ਇਨਕਲਾਬ! ਬਹੁਤ ਬਹੁਤ ਧੰਨਵਾਦ।
ਇਸ ਵੇਲੇ ਅਸੀਂ ਮੋਹਾਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਸੂਬਾ ਪੱਧਰੀ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਕੈਬਨਿਟ ਮੰਤਰੀ ਲਾਲਚੰਦ ਕਟਾਰਚੂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੰਤਰੀ ਸਾਹਿਬ, ਇਸ ਤਰੀਕੇ ਦੇ ਪ੍ਰੋਟੈਸਟ ਕਰ ਤਾਂ ਰਹੇ ਹੋ ਤੁਸੀਂ, ਪਰ ਕੀ ਦਿੱਲੀ ਹਿੱਲ ਜੇਗੀ ਇਹਨਾਂ ਪ੍ਰੋਟੈਸਟਾਂ ਦੇ ਨਾਲ?
ਨਹੀਂ, ਲਾਜ਼ਮੀ ਲੋਕਾਂ ਦੀ ਤਾਕਤ 'ਚ ਬਹੁਤ ਵੱਡੀ ਬਰਕਤ ਹੈ। ਜਿੱਥੇ ਲੋਕ ਜੁੜਦੇ ਆ, ਜਿੱਥੇ ਲੋਕ ਇਕੱਠੇ ਹੁੰਦੇ ਆ, ਉੱਥੇ ਵੱਡੇ ਵੱਡੇ ਸਿੰਘਾਸਨ ਲੋਕਾਂ ਨੇ ਹਿਲਾ ਤੇ। ਸਾਡੇ ਦੇਸ਼ ਦੇ ਅੰਦਰ ਬੜੀਆਂ ਉਦਾਹਰਨਾਂ ਨੇ। ਐਮਰਜੈਂਸੀ ਦੇ ਵਿਰੋਧ ਦੀਆਂ ਗੱਲਾਂ ਕਰ ਲਓ, ਜਲਿਆਂਵਾਲੇ ਬਾਗ ਦੀਆਂ ਗੱਲਾਂ ਕਰ ਲਓ, ਅੰਗਰੇਜ਼ ਰਾਜ ਦੇ ਵਿਰੁੱਧ ਗੱਲਾਂ ਕਰ ਲਓ, ਬਾਬਰਾਂ ਦੀ ਹਕੂਮਤ ਦੇ ਵਿਰੁੱਧ ਗੱਲਾਂ ਕਰ ਲਓ, ਕਿਸ ਤਰ੍ਹਾਂ ਲੋਕਾਂ ਨੇ ਜਿਹੜਾ ਆ ਉਹ ਜਾਨਾਂ ਤਲੀ ਤੇ ਰੱਖ ਕੇ ਸਾਰੇ ਦੇਸ਼ ਦੇ ਅੰਦਰ, ਦੁਨੀਆ ਦੇ ਅੰਦਰ ਇਹ ਲੜਾਈਆਂ ਲੜੀਆਂ ਨੇ। ਸੋ ਉਹਨਾਂ ਦਾ ਨਿਜ਼ਾਮ ਹੈ ਕਿ ਸੱਚ ਦੀ ਜਿੱਤ ਹੋਈ ਹੈ। ਸੋ ਮੈਂ ਕਹਿ ਸਕਦਾ ਵੀ ਜਿਸ ਤਰ੍ਹਾਂ ਅੱਜ ਸਾਰੇ ਦੇਸ਼ ਦੇ ਅੰਦਰ ਔਰ ਖਾਸ ਕਰਕੇ ਮੋਹਾਲੀ ਔਰ ਦਿੱਲੀ ਜੰਤਰ ਮੰਤਰ ਦੇ ਉੱਤੇ ਜਿਹੜਾ ਧਰਨਾ ਅੱਜ ਲੱਗਿਆ ਆ, ਇਹ ਲਾਈਕ ਮਾਈਂਡਡ ਲੋਕ ਜਿਹੜੇ ਜਮਹੂਰੀਅਤ 'ਚ ਵਿਸ਼ਵਾਸ ਕਰਦੇ ਆ, ਜਿਹੜੇ ਸੰਵਿਧਾਨ 'ਚ ਭਰੋਸਾ ਰੱਖਦੇ ਆ, ਅੱਜ ਉਹ ਸਾਰੇ ਇਸ ਨਜਾਇਜ਼ ਹਿਰਾਸਤ ਦੇ ਵਿਰੋਧ 'ਚ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਦੀ ਮੰਗ ਕਰ ਰਹੇ ਆ। ਸੋ ਲਗਾਤਾਰ ਇਹ ਮੰਗ ਜਿਹੜੀ ਆ ਚਰਮ ਸੀਮਾ ਵਾਲੇ ਪਾਸੇ ਜਾ ਰਹੀ ਹੈ।
ਪਰ ਸੀਬੀਆਈ ਕਹਿ ਰਹੀ ਹੈ ਕਟਾਰਸੂ ਸਾਹਿਬ, ਸੀਬੀਆਈ ਦਾ ਕੱਲ੍ਹ ਹੀ ਬਿਆਨ ਆਇਆ, ਸੀਬੀਆਈ ਕਹਿ ਰਹੀ ਹੈ ਕਿ ਸਾਡੇ ਖਿਲਾਫ ਸਾਡੇ ਕੋਲ ਤਾਂ ਪੁਖਤਾ ਸਬੂਤ ਪਏ ਨੇ, ਇਸੇ ਕਰਕੇ ਕਹਿੰਦੇ ਅਸੀਂ ਕੇਜਰੀਵਾਲ ਉਹਨਾਂ ਨੂੰ ਅਰੈਸਟ ਕੀਤਾ ਤੇ ਅਰੈਸਟ ਕਰਨਾ ਬਣਦਾ ਸੀ ਕਿ ਗ੍ਰਿਫਤਾਰੀ ਤੋਂ ਬਿਨਾਂ ਜਾਂਚ ਹੋ ਨਹੀਂ ਸਕਦੀ ਸੀ, ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਸੀਗੇ ਉਹ।
ਦੇਖੋ, ਅਰੈਸਟ ਕਰਨਾ ਤੇ ਬ੍ਰਿਜ ਭੂਸ਼ਣ ਨੂੰ ਵੀ ਬਣਦਾ ਸੀਗਾ। ਅਰੈਸਟ ਕਰਨਾ ਤੇ ਉਹਨਾਂ ਵੱਡੇ ਵੱਡੇ ਘੁਟਾਲਿਆਂ ਦੇ ਸਰਗਣੇ ਜਿਨ੍ਹਾਂ ਨੇ ਕਰੋੜਾਂ ਰੁਪਈਆ ਦੇਸ਼ ਦਾ ਡੋਬਿਆ, ਬਹੁਤ ਕੁਝ ਇਸ ਦੇਸ਼ ਦੇ ਅੰਦਰ ਵਾਪਰਿਆ ਜਿੱਥੇ ਕਾਰਵਾਈਆਂ ਦੀ ਲੋੜ ਹੈ। ਹਰ ਰੋਜ਼ ਆਦੀਵਾਸੀ ਬੱਚੇ, BJP ਇੱਕ ਏਡੀ ਸ਼ਾਤਰ, ਏਡੀ